ਕਹਿੰਦੇ, ਪੁੱਤ, ਜਿਹੜਾ ਵੱਡਾ ਗੁੰਬਦ ਹੈ, ਇਹਦੇ ਤੇ 40 ਗੁੰਬਦ ਬਣੇ ਹੋਏ ਆ, ਜੋ ਕਿ ਆਨੰਦ ਸਾਹਿਬ ਦੀ ਬਾਣੀ ਦਾ ਪ੍ਰਤੀਕ ਹੈ। ਅੱਖਾਂ ਖੁੱਲ੍ਹੀਆਂ, ਸਾਹਮਣੇ ਅਲੌਕਿਕ ਦ੍ਰਿਸ਼ ਦੇਖਿਆ। 4 ਕੁ ਵੱਜੇ ਹੋਏ ਸੀ, ਸੂਰਜ ਦੀਆਂ ਕਿਰਨਾਂ ਹਰਿਮੰਦਰ ਸਾਹਿਬ ਜੀ ਦੇ ਗੁੰਬਦ ਉੱਪਰ ਪੈ ਰਹੀਆਂ ਤੇ ਉਹ ਬੜਾ ਹੀ ਚਮਕ ਰਿਹਾ ਸੀ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤੀਸਰੀ ਮੰਜ਼ਿਲ ਬਾਰੇ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ। ਗੁਰੂ ਕਿਰਪਾ ਸਦਕਾ ਇੱਕ ਦਿਨ ਦਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਦੀਦਾਰਿਆਂ ਵਾਸਤੇ ਗਿਆ। ਜਦੋਂ ਹਰਿਮੰਦਰ ਸਾਹਿਬ ਜੀ ਦੇ ਅੰਦਰ ਪਹੁੰਚਿਆ, ਮੱਥਾ ਟੇਕਿਆ, ਮਨ ਬੜਾ ਆਨੰਦਿਤ ਹੋਇਆ, ਬੜਾ ਪ੍ਰਸੰਨ ਹੋਇਆ। ਤੇ ਜਿਉਂ ਹੀ ਹਰਿਮੰਦਰ ਸਾਹਿਬ ਦੇ ਅੰਦਰੋਂ ਮੈਂ ਦਰਸ਼ਨ ਕਰਕੇ ਬਾਹਰ ਨਿਕਲਿਆ, ਮਨ ਵਿੱਚ ਆਇਆ, ਮਨਾ ਕਾਹਲੀ ਵਿੱਚ ਆਉਣਾ ਤੇ ਦੌੜ ਜਾਣਾ ਹੈ, ਅੱਜ ਥੋੜ੍ਹਾ ਸਮਾਂ ਰੁਕ ਤੇ ਉੱਪਰ ਦੂਸਰੀ ਤੀਸਰੀ ਮੰਜ਼ਿਲ ਤੇ ਦਰਸ਼ਨ ਕਰਕੇ ਆ। ਸੋ ਦੂਸਰੀ ਮੰਜ਼ਿਲ ਤੇ ਪਹੁੰਚਿਆ, ਜਿੱਥੇ ਹੱਥ ਲਿਖਤ ਪੁਰਾਤਨ ਸਰੂਪ ਵੱਡੇ ਆਕਾਰ ਦਾ ਪ੍ਰਕਾਸ਼ ਹੈ, ਜਿਸ ਨੂੰ ਹਰ ਕੀ ਪੌੜੀ ਵੀ ਕਿਹਾ ਜਾਂਦਾ। ਸੋ ਉੱਥੇ ਜਾ ਕਰਕੇ ਮੱਥਾ ਟੇਕਿਆ, ਕੁਝ ਸਮਾਂ ਬੈਠਾ, ਬੜਾ ਮਨ ਨੂੰ ਸਕੂਨ, ਬੜਾ ਹੀ ਆਨੰਦ ਮਿਲਿਆ। ਫਿਰ ਪੌੜੀਆਂ ਚੜ੍ਹੀਆਂ, ਤੀਸਰੀ ਮੰਜ਼ਿਲ ਤੇ ਜਾ ਬੈਠਾ, ਜਿੱਥੇ ਹਰਿਮੰਦਰ ਸਾਹਿਬ ਜੀ ਦਾ ਸੁੰਦਰ ਗੁੰਬਦ ਬਣਿਆ ਹੋਇਆ ਹੈ। ਉੱਥੇ ਵੀ ਜਾ ਕੇ ਮੱਥਾ ਟੇਕਿਆ ਤੇ ਸੱਚ ਮੰਨਿਓ ਵੀ ਹੇਠਾਂ ਆਉਣ ਨੂੰ ਚਿੱਤ ਨਾ ਕਰੇ ਤੇ ਬਾਹਰ ਖੁੱਲ੍ਹੇ ਵਿਹੜੇ ਦੇ ਵਿੱਚ ਮੈਂ ਚੌਂਕੜਾ ਲਾ ਕੇ ਗੁਰੂ ਕਿਰਪਾ ਸਦਕਾ ਬੈਠ ਗਿਆ। ਕੁਝ ਸਮਾਂ ਬੈਠ ਕੇ ਮੂਲ ਮੰਤਰ ਦਾ ਜਾਪ ਸਿਮਰਨ ਕੀਤਾ, ਕੁਝ ਸਮਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਸਿਮਰਨ ਕੀਤਾ। ਬਹੁਤ ਹੀ ਆਨੰਦ ਆ ਰਿਹਾ ਸੀ ਤੇ ਮੇਰਾ ਹੇਠਾਂ ਜਾਣ ਨੂੰ ਚਿੱਤ ਨਹੀਂ ਸੀ ਕਰਦਾ ਪਿਆ। ਅੱਖਾਂ ਖੁੱਲ੍ਹੀਆਂ, ਸਾਹਮਣੇ ਅਲੌਕਿਕ ਦ੍ਰਿਸ਼ ਦੇਖਿਆ। 4 ਕੁ ਵੱਜੇ ਹੋਏ ਸੀ, ਸੂਰਜ ਦੀਆਂ ਕਿਰਨਾਂ ਹਰਿਮੰਦਰ ਸਾਹਿਬ ਜੀ ਦੇ ਗੁੰਬਦ ਉੱਪਰ ਪੈ ਰਹੀਆਂ ਤੇ ਉਹ ਬੜਾ ਹੀ ਚਮਕ ਰਿਹਾ ਸੀ। ਤੇ ਉਹਦੀ ਚਮਕ ਨੂੰ ਦੇਖ ਕੇ ਮੇਰੇ ਨੇਤਰਾਂ ਵਿੱਚ, ਮੇਰੀਆਂ ਅੱਖਾਂ ਵਿੱਚ ਵੀ ਬੜੀ ਚਮਕ ਆਈ। ਮਨ ਵਿੱਚ ਕੁਛ ਫੁਰਨੇ ਚੱਲੇ ਕਿ ਮਨਾ, ਗੁਰੂ ਰਾਮਦਾਸ ਸਾਹਿਬ ਜੀਆਂ ਦਾ ਇਹ ਗੁੰਬਦ ਕਿੰਨਾ ਸੋਹਣਾ ਹੈ। ਕੁਝ ਸਮਾਂ ਗੁੰਬਦ ਨੂੰ ਦੇਖਿਆ, ਫਿਰ ਆਸੇ-ਪਾਸੇ ਨਿਗਾਹ ਘੁਮਾਈ ਤੇ ਚਾਰੇ ਪਾਸੇ ਮੈਨੂੰ ਛੋਟੇ-ਛੋਟੇ ਗੁੰਬਦ ਜੋ ਬਣੇ ਹੋਏ ਉਹ ਦਿਖਾਈ ਦਿੱਤੇ। ਇੱਕਦਮ ਮਨ ਵਿੱਚ ਆਇਆ ਕਿ ਮਨਾ, ਇਹਨਾਂ ਦੀ ਗਿਣਤੀ ਕਰਕੇ ਵੇਖ ਵੀ ਇਹਨਾਂ ਦੀ ਗਿਣਤੀ ਕਿੰਨੀ ਹੁੰਦੀ ਹੈ। ਸੋ ਉਹ ਜਿਹੜੇ ਗੁੰਬਦ ਸੀ ਦੀਵਾਰਾਂ ਉੱਪਰ ਬਣੇ ਹੋਏ, ਮੈਂ ਉਹਨਾਂ ਨੂੰ ਵੀ ਗਿਣਨਾ ਸ਼ੁਰੂ ਕਰ ਦਿੱਤਾ।
ਤੇ ਉਸ ਦਿਨ ਗੁਰੂ ਕਿਰਪਾ ਸਦਕਾ ਜੋ ਗਿਣਤੀ ਕਰਕੇ ਦਾਸ ਲੈ ਕੇ ਆਇਆ, ਉਹੋ ਹੀ ਵਿਚਾਰ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਧਿਆਨ ਦੇ ਨਾਲ ਸੁਣਿਓ। ਕੁਝ ਚਾਰ ਦਿਸ਼ਾਵਾਂ ਨੇ, ਉੱਤਰ, ਦੱਖਣ, ਪੂਰਬ ਤੇ ਪੱਛਮ। ਉੱਤਰ ਵਾਲੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਹੈ, ਦੱਖਣ ਵਾਲੇ ਪਾਸੇ ਦੁੱਖ ਭੰਜਨ ਬੇਰ ਸਾਹਿਬ ਲੰਗਰ ਹਾਲ ਦੀ ਇਮਾਰਤ ਦਿਸ ਪੈਂਦੀ ਹੈ, ਲਹਿੰਦੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦਾ ਬੁੰਗਾ ਤੇ ਆਟਾ ਮੰਡੀ ਗੇਟ ਹੈ ਤੇ ਚੜ੍ਹਦੇ ਵਾਲੇ ਪਾਸੇ ਘੰਟਾ ਘਰ ਗੇਟ ਹੈ। ਸੋ ਇਹ ਚਾਰ ਦਿਸ਼ਾਵਾਂ ਤੇ ਚਾਰ ਦਿਸ਼ਾਵਾਂ ਵਿੱਚ ਕਿੰਨੇ ਕਿੰਨੇ ਗੁੰਬਦ ਬਣੇ ਹੋਏ ਆ, ਇਹ ਗਿਣਤੀ ਧਿਆਨ ਦੇ ਕੇ ਸੁਣ ਲਿਓ। ਉੱਤਰ ਵਾਲੇ ਪਾਸੇ ਸੱਤ ਛੋਟੇ ਗੁੰਬਦ ਬਣੇ ਹੋਏ ਆ। ਦੱਖਣ ਵਾਲੇ ਪਾਸੇ ਜਿੱਧਰ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ ਹੈ, ਉੱਥੇ 13 ਛੋਟੇ ਗੁੰਬਦ ਬਣੇ ਹੋਏ ਆ। ਘੰਟਾ ਘਰ, ਆਟਾ ਮੰਡੀ ਗੇਟ, ਇਹਨਾਂ ਦੋਵਾਂ ਹੀ ਪਾਸਿਆਂ ਤੇ ਚੜ੍ਹਦੇ ਤੇ ਲਹਿੰਦੇ ਪਾਸੇ 19-19 ਗੁੰਬਦ ਬਣੇ ਹੋਏ ਆ। ਇਹ ਸਾਰੀ ਜਿਹੜੀ ਗਿਣਤੀ ਬਣ ਜਾਂਦੀ ਹੈ 58। ਇਹਨਾਂ 58 ਗੁੰਬਦਾਂ ਤੋਂ ਬਿਨਾਂ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਵਾਲੇ ਪਾਸੇ ਆਓਗੇ, ਜਿੱਥੇ ਸੱਤ ਗੁੰਬਦ ਬਣੇ ਹੋਏ ਆ, ਉਹਦੇ ਸੱਜੇ ਤੇ ਖੱਬੇ ਦੋਵੇਂ ਪਾਸੇ ਦੋ ਹੋਰ ਗੁੰਬਦ ਦਿਖਾਈ ਦੇਣਗੇ। ਉਹ ਜਿਹੜੇ ਦੋਵੇਂ ਗੁੰਬਦ ਆ, ਫਿਰ ਹਰੇਕ ਗੁੰਬਦ ਦੇ ਹੇਠਾਂ ਚਾਰ ਚਾਰ ਗੁੰਬਦ ਹੋਰ ਬਣੇ ਹੋਏ ਆ ਤੇ ਉਹਨਾਂ ਚਾਰ ਚਾਰ ਗੁੰਬਦਾਂ ਦੇ ਵਿਚਕਾਰ ਪੰਜ ਪੰਜ ਬਿਲਕੁਲ ਛੋਟੇ ਜਿਹੇ ਆਕਾਰ ਦੀਆਂ ਗੁੰਬਦੀਆਂ ਬਣੀਆਂ ਹੋਈਆਂ ਨੇ। ਜਦੋਂ ਇਹ ਸਾਰੀ ਗਿਣਤੀ ਆਪਾਂ ਕਰਾਂਗੇ ਤੇ ਇਹਨਾਂ ਦੋ ਗੁੰਬਦਾਂ ਦੀ ਕੁੱਲ ਜਿਹੜੀ ਗਿਣਤੀ ਹੈ, ਉਹ 50 ਹੋ ਜਾਂਦੀ ਹੈ। ਫਿਰ ਜਦੋਂ ਤੁਸੀਂ ਜਿੱਧਰ ਨਿਸ਼ਾਨ ਸਾਹਿਬ ਲੱਗਾ ਹੋਇਆ ਇਸ ਪਾਸੇ ਆਇਓ, ਜਿੱਥੇ 13 ਛੋਟੇ ਗੁੰਬਦ ਬਣੇ ਹੋਏ ਦਿਖਾਈ ਦੇਣਗੇ, ਉੱਥੇ ਸੱਜੇ ਖੱਬੇ ਵੇਖਿਓ, ਉੱਚੇ ਕਰਕੇ ਦੋ ਗੁੰਬਦ ਹੋਰ ਬਣੇ ਹੋਏ ਆ। ਇਹਨਾਂ ਦੀ ਗਿਣਤੀ ਦੋ ਹੀ ਹੈ। ਹੁਣ ਆ ਜਾਓ ਮੇਨ ਗੁੰਬਦ ਸਾਹਿਬ ਵਾਲੇ ਪਾਸੇ। ਮੇਨ ਗੁੰਬਦ ਦੀ ਗਿਣਤੀ ਆਪਾਂ ਇੱਕ ਕਰ ਲਈਏ ਤੇ ਚੌਂ ਪਾਸੇ ਚਾਰ ਛੋਟੇ ਗੁੰਬਦ ਬਣੇ ਹੋਏ ਆ ਤੇ ਚਾਰਾਂ ਹੀ ਗੁੰਬਦਾਂ ਦੇ ਵਿਚਕਾਰ ਚਾਰੇ ਪਾਸੇ ਨੌ ਨੌ ਛੋਟੇ ਗੁੰਬਦ ਹੋਰ ਬਣੇ ਹੋਏ ਆ। ਜੇ ਆਪਾਂ ਮੇਨ ਗੁੰਬਦ ਦੀ ਸਾਰੀ ਗੁੰਬਦਾਂ ਦੀ ਜਾਂ ਛੋਟੀਆਂ ਗੁੰਬਦੀਆਂ ਦੀ ਗਿਣਤੀ ਕਰੀਏ ਤੇ ਉਹ 41 ਬਣ ਜਾਂਦੀ ਹੈ। ਇੱਕ ਮੇਨ ਗੁੰਬਦ, ਚਾਰ ਫੇਰ ਪੰਜ ਤੇ ਨੌ ਚੌਕਾ 36, 36 ਤੇ 5 41। ਸੋ ਕੁੱਲ ਜਿਹੜੀ ਗਿਣਤੀ ਹੈ 58 ਜਮ੍ਹਾਂ 50 ਜਮ੍ਹਾਂ 2 ਜਮ੍ਹਾਂ 41, ਜਵਾਬ ਆ ਜਾਂਦਾ 151। ਸੋ ਤੀਸਰੀ ਮੰਜ਼ਿਲ ਉੱਪਰ ਜਾਇਓ, ਦਰਸ਼ਨ ਕਰਿਓ, ਕੁੱਲ 151 ਗੁੰਬਦ ਗੁੰਬਦੀਆਂ ਬਣੀਆਂ ਹੋਈਆਂ ਨੇ। ਭਾਵਨਾ ਦੇ ਨਾਲ ਜਾਇਓ ਤੇ ਦਰਸ਼ਨ ਕਰਿਓ। ਜਦੋਂ ਮੈਂ ਇਹ ਗਿਣਤੀ ਕਰਦਾ ਪਿਆ ਸੀ, ਇੱਕ ਮਾਤਾ ਜੀ ਮੈਨੂੰ ਦੇਖ ਰਹੇ ਸੀ, ਉਹ ਮੇਰੇ ਕੋਲ ਚੱਲ ਕੇ ਆਏ ਤੇ ਕਹਿੰਦੇ, ਪੁੱਤ ਕੀ ਕਰਦਾ ਹੈ? ਤੇ ਮੈਂ ਕਿਹਾ, ਮਾਤਾ ਜੀ, ਮਨ ਵਿੱਚ ਆਇਆ ਵੀ ਆਹ ਸਾਰੇ ਗੁੰਬਦ ਗਿਣਾਂ ਤੇ ਗਿਣ ਕੇ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਹਾਂ। ਫਿਰ ਉਸ ਮਾਤਾ ਜੀ ਨੇ, ਜੋ ਕਿ ਉੱਥੇ ਪਤਾ ਨਹੀਂ ਕਿੰਨਿਆਂ ਸਾਲਾਂ ਤੋਂ ਸੇਵਾ ਕਰਦੇ ਆ, ਪੋਚਾ ਲਾ ਰਹੇ ਸੀ ਤੀਸਰੀ ਮੰਜ਼ਿਲ ਦੇ ਉੱਪਰ, ਉਹਨਾਂ ਨੇ ਪਹਿਲੋਂ ਸਾਰੀ ਜਿਹੜੀ ਇਹ ਗਿਣਤੀ ਸੀ, ਉਹ ਗਿਣੀ ਹੋਈ ਸੀ। ਫਿਰ ਉਹ ਮਾਤਾ ਜੀ ਨੇ ਜੋ ਉਹਨਾਂ ਦੇ ਮਨ ਵਿੱਚ ਸੀ, ਉਹਨਾਂ ਨੇ ਮੈਨੂੰ ਦੱਸਿਆ। ਕਹਿੰਦੇ, ਵੇਖੋ, ਜਿਹੜੇ ਲਹਿੰਦੇ ਪਾਸੇ ਤੇ ਚੜ੍ਹਦੇ ਪਾਸੇ 19-19 ਗੁੰਬਦ ਆ ਨਾ, ਉਹ ਮਾਤਾ ਜੀ ਕਹਿੰਦੇ, ਕਿਸੇ ਸਾਧੂ ਦੇ ਕੋਲੋਂ ਮੈਂ ਸੁਣਿਆ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਦੇ ਉੱਪਰ 19 ਪੰਕਤੀਆਂ ਹੁੰਦੀਆਂ, ਇਹ ਉਸ ਗੱਲ ਦਾ ਪ੍ਰਤੀਕ ਹੈ। ਮੈਂ ਮਾਤਾ ਜੀ ਦਾ ਬਚਨ ਬੜੇ ਪਿਆਰ ਨਾਲ ਸੁਣ ਤੇ ਲਿਆ, ਪਰ ਮਨ ਵਿੱਚ ਆਇਆ ਵੀ ਹਰਿਮੰਦਰ ਸਾਹਿਬ ਤੇ ਪਹਿਲੋਂ ਗੁਰੂ ਅਰਜਨ ਦੇਵ ਜੀ ਨੇ ਬਣਾ ਦਿੱਤਾ, ਫਿਰ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਾਵਨ ਪ੍ਰਕਾਸ਼ ਕੀਤਾ ਸੀ। 19 ਪੰਕਤੀਆਂ ਜਿਹੜੇ ਅੱਜ ਸਰੂਪ ਛਪਦੇ ਆ, ਉਹਨਾਂ ਦੇ ਵਿੱਚ ਆ। ਜਿਹੜੇ ਪੁਰਾਤਨ ਸਰੂਪ ਨੇ ਸਤਿਗੁਰਾਂ ਜੀਆਂ ਦੇ ਸਮੇਂ ਦੇ, ਜਾਂ ਜੋ ਅੱਜ ਵੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ਮਾਨ ਹੁੰਦੇ ਆ, ਉਹਨਾਂ ਦੇ ਇੱਕ ਅੰਗ ਦੇ ਉੱਪਰ 19-19 ਪੰਕਤੀਆਂ ਨਹੀਂ ਆ। ਇਹ ਮਾਤਾ ਜੀਆਂ ਦੇ ਮਨ ਦਾ ਫੁਰਨਾ ਜੋ ਉਹਨਾਂ ਨੇ ਮੈਨੂੰ ਦੱਸਿਆ। ਫਿਰ ਉਹਨਾਂ ਇੱਕ ਹੋਰ ਗੱਲ ਕਹੀ, ਕਹਿੰਦੇ, ਪੁੱਤ, ਜਿਹੜਾ ਵੱਡਾ ਗੁੰਬਦ ਹੈ, ਇਹਦੇ ਤੇ 40 ਗੁੰਬਦ ਬਣੇ ਹੋਏ ਆ, ਜੋ ਕਿ ਆਨੰਦ ਸਾਹਿਬ ਦੀ ਬਾਣੀ ਦਾ ਪ੍ਰਤੀਕ ਹੈ। ਚਲੋ, ਮਾਤਾ ਜੀਆਂ ਦਾ ਬਚਨ ਮੈਂ ਵੀ ਬੜੇ ਪਿਆਰ ਦੇ ਨਾਲ ਸੁਣ ਲਿਆ। ਫਿਰ ਜਿਹੜੀਆਂ ਜਿੱਥੇ ਸੱਤ ਗੁੰਬਦ ਬਣੇ ਆ ਤੇ ਆਸੇ-ਪਾਸੇ ਦੋਵਾਂ ਪਾਸਿਆਂ ਤੇ ਗੁੰਬਦ ਬਣੇ ਆ, ਮਾਤਾ ਜੀ ਨੇ ਉਹਨਾਂ ਦੀ ਗਿਣਤੀ ਵੀ ਮੈਨੂੰ 24 ਕਰਕੇ ਦੱਸੀ ਵੀ 24 ਇੱਧਰ ਆ ਤੇ 24 ਇੱਧਰ ਆ। ਤੇ ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ 24 ਅਸ਼ਟਪਦੀਆਂ ਨੇ ਤੇ 24 ਸ਼ਲੋਕ ਨੇ। ਚਲੋ, ਇਹ ਮਾਤਾ ਜੀਆਂ ਦੇ ਮਨ ਦੇ ਫੁਰਨੇ, ਪਤਾ ਨਹੀਂ ਉਹਨਾਂ ਕਿਹੜੇ ਸਾਧੂ ਦੇ ਕੋਲੋਂ ਸਰਵਣ ਕੀਤੇ ਹੋਣਗੇ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਸੋ ਮੈਂ ਤੇ ਉੱਥੇ ਜਾ ਕੇ ਗੁਰੂ ਕਿਰਪਾ ਸਦਕਾ ਇਹ ਗਿਣਤੀ ਗਿਣਨ ਦਾ ਯਤਨ ਕੀਤਾ। ਮੈਂ ਦਾਅਵਾ ਨਹੀਂ ਕਰਦਾ ਵੀ ਇਹ ਸਹੀ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਇੱਕ ਮੈਸੇਜ ਮੈਂ ਦੇਣਾ ਚਾਹੁੰਦਾ ਕਿ ਜਦੋਂ ਵੀ ਹਰਿਮੰਦਰ ਸਾਹਿਬ ਜਾਓ, ਜ਼ਰੂਰ ਤੀਸਰੀ ਮੰਜ਼ਿਲ ਤੱਕ ਪਹੁੰਚਿਓ ਤੇ ਆਪਣੀਆਂ ਅੱਖਾਂ ਦੇ ਨਾਲ ਅੱਜ ਜੋ ਗਿਣਤੀ ਦੱਸੀ ਹੈ, ਇਹਨੂੰ ਦੇਖ ਕੇ ਗਿਣਨ ਦਾ ਯਤਨ ਜ਼ਰੂਰ ਕਰਿਓ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਹੇ ਨਾਇਐ ਰਾਮਦਾਸ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।